ਦੋਸਤੋ, ਜਿੱਥੇ ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕਾਂ ਵਿੱਚ ਇਨਸਾਨੀਅਤ ਬਿਲਕੁਲ ਹੀ ਮਰ ਚੁੱਕੀ ਹੈ, ਉੱਥੇ ਹੀ ਹੁਣ ਦੂਜੇ ਪਾਸੇ ਇੱਕ ਜਾਨਵਰ ਸਿਖਾ ਰਿਹਾ ਲੋਕਾਂ ਨੂੰ ਇਨਸਾਨੀਅਤ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਘੋੜਾ ਖੜਾ ਹੈ ਅਤੇ ਉਸ ਉੱਪਰ ਇੱਕ ਬੰਦਾ ਬੈਠਾ ਹੈ, ਜਿਸ ਉੱਪਰ ਲਿਖਿਆ ਹੋਇਆ ਹੈ ਕਿ ਸਾਵਧਾਨ ਰਹੋ, ਘੋੜਾ ਲੱਤ ਮਾਰ ਸਕਦਾ ਹੈ ਅਤੇ ਦੰਦੀ ਵੀ ਵੱਢ ਸਕਦਾ ਹੈ। ਅਤੇ ਜਦੋਂ ਲੋਕ ਘੋੜੇ ਨਾਲ ਫੋਟੋ ਖਿਚਵਾਉਣ ਆਉਂਦੇ ਹਨ ਤਾਂ ਘੋੜਾ ਕਿਸੇ ਦੇ ਮਾਰਦਾ ਹੈ ਜਾਂ ਕਿਸੇ ਦੇ ਦੰਦੀ ਵੱਢਦਾ ਹੈ, ਪਰ ਜਦੋਂ ਇੱਕ ਸਰੀਰ ਤੋਂ ਅਪਾਹਿਜ ਔਰਤ ਘੋੜੇ ਕੋਲ ਆ ਕੇ ਫੋਟੋ ਖਿਚਵਾਉਂਦੀ ਹੈ ਤਾਂ ਘੋੜਾ ਉਸ ਨੂੰ ਕੁਝ ਵੀ ਨਹੀਂ ਕਹਿੰਦਾ ਅਤੇ ਆਪਣਾ ਮੂੰਹ ਉਸ ਵੱਲ ਕਰ ਲੈਂਦਾ ਹੈ। ਔਰਤ ਵੀ ਉਸ ਦੇ ਮੂੰਹ ਤੇ ਹੱਥ ਫੇਰਨ ਲੱਗ ਜਾਂਦੀ ਹੈ। ਸੋ ਅੱਜ ਕੱਲ੍ਹ ਇਨਸਾਨਾਂ ਨੂੰ ਤਾਂ ਨਹੀਂ ਪਤਾ, ਪਰ ਜਾਨਵਰ ਨੂੰ ਜ਼ਰੂਰ ਪਤਾ ਹੈ ਕਿ ਕਿਸ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਚਾਹੀਦਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।